ਕਹਿੰਦਾ ਨਿੰਮ ਕੋਈ ਨਹੀਂ ਫੁੱਟਿਆ, ਕੀ ਕਾਰਨ ਹੈ ਇਹਦਾ ਦੱਸਿਓ ਤੁਸੀਂ ਵੀ।
ਕੀ ਸੱਚ ਵਿੱਚ ਦੋਸਤੋ ਨਿੰਮ ਸੁੱਕ ਗਈ ਹੈ? ਇਹ ਦੁਬਾਰਾ ਨਹੀਂ ਫੋਟ ਕਰੇਗੀ? ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਵਿੱਚ ਹੁਣ ਨਿੰਮ ਦਾ ਦਰਖਤ ਵੀ ਲੋਪ ਹੋ ਜਾਵੇਗਾ? ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਸਵੇਰ ਤੋਂ ਹੀ ਸੋਸ਼ਲ ਮੀਡੀਆ ਤੇ ਇਹ ਖਬਰ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਕਿ ਕਿਹਾ ਜਾ ਰਿਹਾ ਹੈ ਕਿ ਪਬਲਿਕ ਵੱਲੋਂ ਕਿ ਸਾਰੇ ਦਰਖਤਾਂ ਦੀ ਫੋਟ ਹੋ ਚੁੱਕੀ ਹੈ, ਸਾਰੇ ਰੁੱਖਾਂ ਨੇ ਨਵੇਂ ਪੱਤੇ ਕੱਢ ਲਏ ਹਨ, ਪਰ ਨਿੰਮ ਨੇ ਹਜੇ ਕੋਈ ਵੀ ਪੱਤੇ ਨਹੀਂ ਕੱਢੇ, ਇਹ ਉਸੇ ਤਰ੍ਹਾਂ ਸੁੱਕ ਗਈ ਹੈ। ਚਿੰਤਾ ਨਾਲੋ ਹੈਰਾਨੀ ਵਾਲੀ ਗੱਲ ਹੈ। ਸਾਰੇ ਹੀ ਪੰਜਾਬ ਦੇ ਲੋਕ ਪਰੇਸ਼ਾਨ ਹਨ ਕਿ ਆਖਰ ਗੱਲ ਕੀ ਬਣੀ, ਪੰਜਾਬ ਵਿੱਚ ਸਾਰੀਆਂ ਨਿੰਮਾਂ ਕਿਉਂ ਸੁੱਕ ਗਈਆਂ ਨੇ? ਸਾਰੇ ਰੁੱਖ ਹਰੇ ਹੋ ਗਏ ਨੇ, ਪਰ ਨਿੰਮ ਕਿਉਂ ਨਹੀਂ ਹੋਈ? ਉੱਥੇ ਹੀ ਪਰ ਕਈਆਂ ਦਾ ਕਹਿਣਾ ਹੈ ਕਿ ਫੱਗਣ ਮਹੀਨੇ, ਮਾਘ ਦੇ ਮਹੀਨੇ ਦਰਖਤ ਸਾਰੇ ਹੀ ਸੁੱਕ ਜਾਂਦੇ ਨੇ ਅਤੇ ਚੇਤ ਵਿਸਾਖ ਦੇ ਵਿੱਚ ਦਰਖਤ ਫੋਟ ਕਰਦੇ ਨੇ। ਕਈਆਂ ਵੀਰਾਂ ਦਾ ਕਹਿਣਾ ਹੈ ਕਿ ਨਿੰਮ ਫੁੱਟਦੀ ਹੈ, ਪਰ ਸਾਰੇ ਦਰਖਤਾਂ ਤੋਂ ਬਾਅਦ ਵਿੱਚ ਫੁੱਟਦੀ ਹੈ। ਨਿੰਮ ਦੇ ਬੂਟੇ ਆਮ ਦਰਖਤਾਂ ਨਾਲੋਂ 20 ਤੋਂ 25 ਦਿਨ ਬਾਅਦ ਫੁੱਟਣਗੇ। ਬਾਕੀ ਵੀਰ ਨਿੰਮ ਵਿੱਚ ਇੱਕ ਬਾਲਟੀ ਪਾਣੀ ਵਿੱਚ 25 ਕਿਲੋ ਕਲੋਰੋ ਪਾ ਕੇ ਉਸ ਦੀ ਜੜ ਵਿੱਚ ਪਾਓ, ਤਾਂ ਕਿ ਜੋ ਮਾੜੀ ਮੋਟੀ ਮੁੱਢ ਦੇ ਵਿੱਚ ਸਿਉਂਕ ਬਣੀ ਹੁੰਦੀ ਹੈ।
ਲਈ ਗੱਲ ਸੱਚੀ ਆ, ਦੇਖੋ ਕੋਈ ਨਿੰਮ ਨਹੀਂ ਫੁੱਟਿਆ ਜਿੰਨੇ ਨੇ ਉਹ ਦੇਖੋ ਉਧਰ ਨਿਗਾਹ ਮਰਵਾ ਦਿੰਨੇ ਆ।